ਵਾਪਰੀ ਸੀ ਗੱਡੀਆਂ ਦੀ ਭੰਨ ਤੋੜ ਵਾਲੀ, ਕੀ ਹੈ ਮਾਮਲਾ ਸਰ ਪੂਰਾ, ਕੀ ਉਸ ਜਿਹੜਾ ਹੈਗਾ ਕਾਰਵਾਈ ਕੀਤੀ?
ਇਹ ਭਾਗੂ ਰੋਡ ਦੇ ਉੱਪਰ ਇੱਕ ਜਗਰਾਤੇ ਦਾ ਪ੍ਰੋਗਰਾਮ ਸੀਗਾ। ਪ੍ਰੋਗਰਾਮ ਦੌਰਾਨ ਜਿਹੜੀ ਹੈ ਇੱਕ ਧੋਬੀਆਂ ਨੇ ਬਸਤੀ ਦੇ ਕੁਝ ਲੜਕੇ ਸੀਗੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਸੀਗੀ। ਲੜਾਈ ਹੋਣ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਜਿਹੜੀ ਗੱਡੀਆਂ ਨੇ ਦੂਸਰੇ ਗਰੁੱਪ ਦੀਆਂ ਹੈਗੀਆਂ, ਉਹਨਾਂ ਨੇ ਉਸ ਗੱਡੀਆਂ ਦੇ ਜਿਹੜੀ ਸੜਕ ਦੇ ਉੱਪਰ ਲੱਗੀਆਂ ਸੀਗੀਆਂ, ਉਹਨਾਂ ਦੀ ਭੰਨ ਤੋੜ ਵੀ ਕਰ ਦਿੱਤੀ ਸੀ। ਸੋ ਇਸ ਮਸਲੇ ਦੇ ਉੱਤੇ ਅਸੀਂ FIR number 53 ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕਰ ਲਈ ਹੈ। ਵੱਖ-ਵੱਖ ਧਾਰਾਵਾਂ ਦੇ ਤਹਿਤ 160, 148 49, 427 IPC ਦੇ ਵਿੱਚ ਥਾਣਾ ਸਿਵਲ ਲਾਈਨ ਦੇ ਵਿੱਚ FIR register ਹੋ ਗਈ ਹੈ। ਇਹਦੇ ਵਿੱਚ ਅਸੀਂ ਚਾਰ ਜਿਹੜੇ ਦੋਸ਼ੀ ਨੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਉਹਨਾਂ ਨੂੰ ਰਾਉਂਡ ਅਪ ਵੀ ਕਰ ਲਿਆ, ਜਿਹਦੇ ਚੋਂ ਨਰਿੰਦਰ ਤੇ ਕਰਨ ਜਿਹੜੇ ਹੈਗੇ ਨੇ ਦੋ ਬਾਲਗ ਨੇ, ਦੋ ਜਿਹੜੇ ਹੈਗੇ ਨੇ ਉਹਦੇ ਵਿੱਚ ਜੁਵੈਨਾਈਲ ਨੇ, ਜਿਨ੍ਹਾਂ ਦੀ ਉਮਰ 17 ਸਾਲ ਦੇ ਕਰੀਬ ਹੈਗੀ ਹੈ। ਚਾਰ ਦੋਸ਼ੀਆਂ ਦੀ ਅਸੀਂ ਪਛਾਣ ਕਰ ਲਈ ਹੈ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਵੀ ਕਰ ਲਿਆ। ਬਾਕੀ ਚਾਰ ਦੋਸ਼ੀ ਹੋਰ ਜਿਹੜੇ ਆ, ਜੋ ਧੋਬੀਆਣਾ ਬਸਤੀ ਦੇ ਇਹਨਾਂ ਦੇ ਨਾਲ ਦੇ ਸਾਥੀ ਨੇ, ਉਹਨਾਂ ਦੀ ਪਛਾਣ ਵੀ ਕਰ ਲਈ ਹੈ। ਸੋ ਇਸ ਮਾਮਲੇ ਦੇ ਵਿੱਚ ਅਸੀਂ FIR ਦਰਜ ਕਰਕੇ ਸਾਰੇ ਬੰਦੇ ਜਿਹੜੇ ਹੈਗੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਜਲਦੀ ਹੀ ਅਸੀਂ ਬਾਕੀ ਜਿਹੜੇ ਰਹਿੰਦੇ ਆ ਉਹਨਾਂ ਨੂੰ ਫੜ ਲਵਾਂਗੇ। ਸੋ ਜਿਹੜੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਸ਼ਰਾਰਤੀ ਅਨਸਰ ਜੋ ਵੀ ਕਿਸੇ ਘਟਨਾ ਨੂੰ ਅੰਜਾਮ ਦੇਣਗੇ, ਉਹਦੇ ਵਿੱਚ ਉਹਨਾਂ ਦੇ ਖਿਲਾਫ ਸਖਤੀ ਐਕਸ਼ਨ ਲਿਆ ਜਾਊਗਾ। ਤਾਂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਅਣਹੋਣੀ ਜਿਹੜੀ ਸੁਖਾਵੀਂ ਅਣਸੁਖਾਵੀਂ ਘਟਨਾ ਹੈ, ਉਹਨੂੰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਕਿੰਨੀਆਂ ਗੱਡੀਆਂ ਜੀ ਇਸ ਨੂੰ?
ਤਾਂ ਤਕਰੀਬਨ 4-5 ਗੱਡੀਆਂ ਸੀਗੀਆਂ ਸੜਕ ਦੇ ਉੱਪਰ ਜਿਹੜੀ ਖੜੀਆਂ ਸੀਗੀਆਂ। ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਇਹ ਜਿਹੜੀ ਗੱਡੀਆਂ ਦੂਸਰੇ ਗਰੁੱਪ ਦੀਆਂ ਹੈਗੀਆਂ ਨੇ। ਸੋ ਉਸੇ ਮਿਸਅੰਡਰਸਟੈਂਡਿੰਗ ਦੇ ਵਿੱਚ ਉਹਨਾਂ ਨੇ ਇਸ ਗੱਡੀਆਂ ਨੂੰ ਜਿਹੜਾ ਤੋੜ ਭੰਨ ਕੀਤੀ ਸੀਗੀ। ਸੋ ਸਾਡੇ ਵੱਲੋਂ FIR ਜਿਹੜੀ ਦਰਜ ਕੀਤੀ ਗਈ ਸੀਗੀ ਅਨਨੋਨ ਬੰਦਿਆਂ ਦੇ ਖਿਲਾਫ, ਉਹਦੇ ਵਿੱਚ CCTV footage ਦੇ ਆਧਾਰ ਤੇ ਬੰਦਿਆਂ ਦੀ ਪਛਾਣ ਕਰਕੇ ਚਾਰ ਬੰਦੇ ਅਸੀਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ। ਸੋ ਬਾਕੀ ਵੀ ਜਿਹੜੇ ਬਾਕੀ ਬਚੇ ਦੋਸ਼ੀ ਨੇ, ਉਹਨਾਂ ਨੂੰ ਵੀ ਛੇਤੀ ਗ੍ਰਿਫਤਾਰ ਕਰ ਲਿਆ ਜਾਊਗਾ।
Thank you.